ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਤੁਹਾਡਾ ਸਵਾਗਤ ਹੈ ਜੀ ਗੁਰਫਤਿਹਵੀਰ ਵਲੌਗ ਚੈਨਲ ਤੇ। ਸਵੇਰ ਦਾ ਟਾਈਮ, ਦੁਪਹਿਰ ਦੇ ਹੋ ਗਿਆ ਅੱਜ ਤਾਂ, ਸਵੇਰ ਦਾ ਤਾਂ ਫੇਰਾ ਦੁਪਹਿਰੇ ਵੀਡੀਓ ਸ਼ੂਟ ਕਰਨ ਲੱਗੀ ਹਾਂ ਵਲੌਗ। ਤੇ ਟਾਈਮ ਹੋ ਗਿਆ ਜੀ ਇੱਕ ਵੱਜ ਗਏ। ਅਸੀਂ ਚੱਲੇ ਸੀ ਅੱਜ ਰਿਸ਼ਤੇਦਾਰੀ 'ਚ ਪਟਿਆਲਾ ਸਾਈਡ, ਤੇ ਤੁਹਾਨੂੰ ਵੀ ਇੰਟਰੋਡਕਸ਼ਨ ਕਰਾਉਣੇ ਆ ਜਾ ਕੇ। ਕੀ ਕਰਦੀ ਆ?
ਹਾਂ, ਮੜੀ ਚੈੱਕ ਕਰਵਾਈ ਬਰਫੀ।
ਫਤਿਹ ਸਿੰਘ ਮਠਿਆਈ ਖਰੀਦ ਰਿਹਾ ਇੱਧਰ। ਫਤਿਹ, ਕੀ ਆ ਇਹ? ਫਤਿਹ,
ਨਾ ਆ ਲੈ ਦੇਖੀ ਕਿਉਂ
ਚੀਜੀ ਖਾਣਾ। ਠੀਕ ਹੈ ਨਾ, ਉਹ ਵੀ ਵਧੀਆ ਸੀ।
ਦਸ ਹੁਣ ਬਰਫੀ ਹੋਣਗੇ ਪਤਾ।
ਲੱਡੂ ਪਵਾ ਲਾ।
ਲੱਡੂ ਖਾ ਲਏ। ਨਾ।
ਫਤਿਹ ਖਰੀਦ ਰਿਹਾ ਮਠਿਆਈ ਰਿਸ਼ਤੇਦਾਰੀ ਚ ਲਿਜਾਣ। ਹਾਂਜੀ, ਅਸੀਂ ਪਹੁੰਚ ਗਏ ਜੀ ਸਾਡੇ ਪਿੰਡ ਅੱਡੇ ਤੇ, ਤੇ ਅਸੀਂ ਹੁਣ ਉਡੀਕਦੇ ਹਾਂ ਪਟਿਆਲੇ ਵਾਲੀ ਬੱਸ। ਪਟਿਆਲੇ ਨੂੰ ਜਾਣਾ, ਬੱਸ ਉਡੀਕਦੇ ਹਾਂ ਹੁਣ ਅਸੀਂ। ਬੱਸ ਅੱਡੇ 'ਚ ਬੈਠੇ ਸੀ ਇੱਥੇ ਸੜਕ ਤੇ। ਇੱਧਰ ਹੈਗਾ ਤੁਹਾਡਾ ਫਤਿਹ ਸਿੰਘ। ਫਤਿਹ, ਇੱਧਰ ਦੇਖੀ। ਖਾ ਲਈ ਬਰਫੀ? ਬਰਫੀ ਖਾ ਲਈ?
ਓ ਬਾਬਾ।
ਪਾਪਾ ਕਿੱਥੇ ਗਏ? ਹਾਂਜੀ, ਪਟਿਆਲਾ ਸਾਈਡ, ਪਟਿਆਲੇ ਅੱਡੇ 'ਚ। ਪਟਿਆਲਾ ਅੱਡਾ। ਹਾਂਜੀ, ਅਸੀਂ ਪਹੁੰਚ ਗਏ ਸਾਡੀ ਬੂਆ ਦੇ ਘਰੇ, ਤੇ ਇੱਧਰ ਫਤਿਹ ਮਸਤੀ ਕਰ ਰਿਹਾ ਜੀ। ਆਹ ਸਾਡੀ ਬੂਆ ਦਾ ਘਰ ਹੈਗਾ, ਤੇ ਇੱਧਰ ਹੈ ਫਤਿਹ ਦੇ ਪਾਪਾ ਤੇ ਬੂਆ ਸਾਡੇ ਇਹ ਗੱਲਾਂ ਕਰਦੇ ਬੈਠ ਕੇ।
ਬਣਾ ਲਈ ਹੈ।
ਹਾਂਜੀ, ਕਾਕੇ ਉਹ ਅੰਦਰ ਹੀ ਬੈਠੇ ਮੈਨੂੰ ਲੱਗਦਾ ਨਾ।
ਪਤਾ ਨਹੀਂ ਬਾਹਰ ਗਏ।
बेटा, आपकी मम्मी कहाँ है?
ਹੈਲੋ ਕਾਕੇ।
हेलो। मैडम, मुन्नी बेबी बाहर जाने के लिए गेट खोलने के लिए कह रही है।
ਇਹ ਸਾਡੀ ਬੂਆ ਦੇ ਪੋਤੇ ਆ ਜੀ, ਟੀਵੀ ਦੇਖ ਰਹੇ ਆ ਤਾਂ ਇੱਧਰ।
देखो देखो बेटा, आप मेरी बात सुनो। आप तुमने कुछ बोला ही नहीं।
ਹਾਂਜੀ, ਫਿਰ ਆਪਾਂ ਜਾਣਾ ਜੀ ਘੱਗਰ ਦਰਿਆ ਤੇ। ਇੱਥੇ ਘੱਗਰ ਨੇੜੇ ਹੀ ਹੈਗਾ ਤੇ ਬੂਆ ਕਰਕੇ ਕੰਮ ਕਰੀ ਜਾਂਦੇ ਸੀ ਤੇ ਆਪਾਂ ਫਿਰ ਜਾਵਾਂਗੇ, ਫਿਰ ਉੱਥੇ ਦਿਖਾਵਾਂਗੇ ਤੁਹਾਨੂੰ। ਫਤਿਹ ਮਸਤੀ ਕਰ ਰਿਹਾ ਤਾਂ ਬਣਾ ਲੈਂਦਾ।
ਉਹਨਾਂ ਦਾ ਦਵਾਰ ਨਹੀਂ ਐਡਾ ਬਣਾ ਲਈ। ਹਾਂ, ਫੋਨ ਖਿੱਚ ਕੇ ਭੱਜਣੇ ਆ। ਉਹ ਤਾਂ ਚੱਕ ਕੇ ਰੱਖਨੇ ਆ ਫੋਨ। ਹੱਥ ਨਾਲ ਫੋਨ ਲੈ ਕੇ ਤੇ ਬੈਠੇ ਫੋਨ ਨਾ ਦਿਖਾ ਲਖਾ।
ਕਿਤੇ ਹੋਰ ਖਿੱਚ ਕੇ ਲੈ ਜਾਣਾ।
ਨਾ ਮੈਂ ਕਿਹਾ ਕਿਤੇ ਲਾ ਤੇ ਸਮਾਨ ਕਾ ਸਾਰਾ ਤੇ ਲੈ ਜਾਂਦੇ ਨੇ।
ਹੂੰ ਇੱਧਰ ਅਸੀਂ ਘੁੰਮਣ ਆਏ ਹੋਏ ਆ। ਸੜਕ ਤੇ ਭੀੜ ਬਹੁਤ ਆ ਇੱਥੇ ਤਾਂ। ਦੇਖੋ ਘੱਗਰ ਦਰਿਆ ਇਹ ਦੇਵੀਗੜ੍ਹ, ਅਸੀਂ ਆਏ ਹੋਏ ਆ ਬੂਆ ਨਾਲ ਸ਼ਾਮ ਨੂੰ ਘੁੰਮਣ। ਇੱਧਰ ਅਸੀਂ ਪੀਤਾ ਜੀ ਗੰਨੇ ਦਾ ਜੂਸ। ਬੂਆ ਨਾਲ ਆਏ ਸੀ ਅਸੀਂ ਸ਼ਾਮ ਨੂੰ ਸੈਰ ਕਰਨ ਬਾਜ਼ਾਰ। ਘੱਗਰ ਦਰਿਆ ਵੇਖ ਲਿਆ, ਫਿਰ ਅਸੀਂ ਅੱਗੇ ਬਾਜ਼ਾਰ 'ਚ ਘੁੰਮਣ ਆ ਗਏ ਤੇ ਹੁਣ ਅਸੀਂ ਬਹਿ ਕੇ ਜੂਸ ਪੀਂਦੇ ਸੀਗੇ।
ਤਿੰਨ ਵਲੌਗ ਬਣਾ।
ਇੱਧਰ ਵੇਖੋ ਜੀ, ਫਤਿਹ ਤੇ ਸਾਡੀ ਬੂਆ ਦਾ ਛੋਟਾ ਪੋਤਾ, ਇਹ ਖੇਡ ਰਹੇ ਆ, ਮਸਤੀ ਕਰ ਰਹੇ ਹੈਗੇ। ਕੱਲ ਇਹ ਹੈ ਹੀ ਨਹੀਂ ਸੀਗਾ, ਆਹ ਛੋਟਾ ਜਿਹਾ, ਇਹ ਨਾਨਕੀ ਗਿਆ ਹੋਇਆ ਸੀਗਾ ਉਹਦੀ ਮੰਮਾ ਨਾਲ।
My mummy.
ਇੱਧਰ ਫਤਿਹ, ਉਰੇ ਆ, ਦੇਖੀ ਫਤਿਹ, ਫਤਿਹ
ਚੱਲ ਨਾ ਤੂੰ ਉਹਨੂੰ ਫੋਟੋ ਕਰਨੀ।
ਆਏ ਇੱਧਰ ਆ, ਵੀਰੇ ਨਾਲ ਹੈਲੋ ਕਰੀ।
ਹੈਲੋ ਕਰ ਭਾਈ ਦਾ।
ਹੈਲੋ
ਹੈਲੋ ਕਰ।
ਹੈਲੋ।
ਹੂੰ, ਤੂੰ ਵੀ ਨਾ ਡਰ।
ਦੇਖ ਲਓ ਮਸਤੀ ਇਹਨਾਂ ਦੀ ਦੋਨਾਂ ਦੀ। ਫਤਿਹ ਤਾਂ ਬਹੁਤ ਸ਼ਰਾਰਤੀ ਹੈ ਇਹ।
ਫਤਿਹ, ਤੂੰ ਵੀ ਨਾ ਡਰੀ, ਫੋਟੋ ਬਣਾ ਲੈ।
ਆ
ਹਲੇ ਫਤਿਹ, ਡਰਨਾ।
ਮਸਤੀ ਕਰ ਰਿਹਾ ਫਤਿਹ।
ਫਤਿਹ, ਤੂੰ ਚਲਾਕ ਬਣ ਗਿਆ।
ਹੂੰ, ਜਾ ਦੇ- ਵੀਰੇ ਨਾਲ ਖੇਲ ਲੈ ਛੋਟੇ ਜਿਹੇ ਨਾਲ।
ਹੂੰ।
ਹੈਲੋ ਕਰ ਦੇ
ਜਦੋਂ ਪਤਾ ਲੱਗ ਜਾਏ ਨਾ ਵੀ ਅਸੀਂ ਬਾਹਰ ਚੱਲੇ ਆ, ਮੈਂ ਲੰਘ ਜਾਂ ਆਹ ਇਹੋ ਜਿਹਾ ਕੁੱਤਾ ਨਾ ਨਿੱਕਰ ਲਾ ਕੇ ਮੈਨੂੰ ਕੁੱਟੀ ਆਉਂਦੀ ਹੈ।
ਕਾਕੇ, ਹੈਲੋ ਕਰੀ
ਕਹਿੰਦੇ ਮੈਨੂੰ ਤਾਂ ਜਾਣ ਨਹੀਂ ਦਿੰਦੇ ਬਾਹਰ।
ਕਾਕੇ, ਹੈਲੋ ਕਰੀ ਪੁੱਤ, ਹੈਲੋ ਕਰ ਦੇ, ਹੈਲੋ ਕਰੀ।
ਫੇਰ ਨੀ ਜਦੇ ਕਹਿ ਦਿੰਦਾ।
ਆਏ ਦੇਖੀ ਇਧਰ, ਬਾਏ ਬਾਏ ਕਰ ਦੇ।
ਹਲੇ ਹਲੇ ਹਲੇ, ਤੂੰ ਨੀ ਛੱਡਣਾ।
ਅਸੀਂ ਚੱਲੇ ਜੀ ਹੁਣ ਦੇਵੀਗੜ੍ਹ ਤੋਂ। ਇਹ ਸਾਡੀ ਭੂਆ ਦੀ ਨੂੰਹ ਹੈਗੀ। ਇਹ ਕੱਲ ਹੈ ਨਹੀਂ ਸੀਗੇ ਇੱਥੇ ਘਰੇ ਜਦੋਂ ਅਸੀਂ ਆਏ ਸੀ, ਤੇ ਇਹ ਇਹਨਾਂ ਦਾ ਕਾਕਾ ਛੋਟਾ ਸੀ। ਹੁਣ ਅਸੀਂ ਚੱਲੇ ਸੀ ਘਰ ਨੂੰ ਵਾਪਸ ਇੱਥੋਂ ਦੇਵੀਗੜ੍ਹ ਤੋਂ, ਤੇ ਉਧਰ ਬੁਆ ਕੇ ਹੈਗੇ। ਬਸ ਆ ਕੱਟਦੀ ਚੱਲੇ ਅਸੀਂ।
ਲੱਗ ਰਹੀ ਹੈ ਜੀ।
ਇੱਧਰ ਵੇਖੋ ਜੀ, ਇੱਧਰ ਸੰਗਾਊ ਬੱਚੇ ਇਹਨਾਂ ਦੇ।
ਹਾਲਤ ਖਰਾਬ ਆ।
ਹਾਂ, ਚੱਲੇ ਹੁਣ ਅਸੀਂ ਇੱਥੋਂ। ਆ ਖੜੇ ਇੱਧਰ ਫਤਿਹ ਵਰਗੇ।
ਪੈਸੇ ਕਿਹਨੇ ਦਿੱਤੇ ਤੈਨੂੰ ਪੈਸੇ ਇਹ?
ਕਿੱਧਰ ਗਈ ਬੂਆ? ਕਿ ਲੰਘ
ਲੰਘ ਗਈ ਬੁਆ ਤਾਂ ਅੱਗੇ।
ਇੱਧਰ ਚੱਲੇ ਬੱਚਾ ਪਾਰਟੀ ਫਤਿਹ ਨੂੰ ਛੱਡਣ, ਅੱਡੇ ਤੇ ਚੜਾਉਣ।
ਕਹਿੰਦੇ ਆ ਜਾ ਫਤਿਹ, ਆ ਜਾ।
ਇੱਧਰ ਬੂਆ ਜਾ ਰਹੀ ਹੈ ਮੂਹਰੇ। ਇੱਧਰ ਆ ਗਏ ਜੀ ਅਸੀਂ ਅੱਡੇ ਤੇ ਬੱਸ ਲੈਣ ਨੂੰ।
ਸਹੁਰੇ ਨਹੀਂ ਸਿਆਣਾ, ਸਹੁਰੇ ਉੱਥਾ ਜਾ ਕੇ ਕਿੱਥੇ ਲਈ ਦੀ ਇਹਨੂੰ।
ਇੱਧਰ ਫਤਿਹ ਸਿੰਘ ਬੈਠਾ। ਚੱਲੀ ਜਾਂਦੀ
ਛੋਟਾ ਤਾਂ
ਰਾਏ ਬਾਈ ਆਪਾਂ ਦਾ।
ਇਹ ਛੋਟਾ ਇੰਨਾ ਬੜਾ ਬੜਾ ਗਿਆ ਹੈਗਾ ਜਿਹੜਾ ਇਹ ਹੈ।
ਬਾਏ ਬਾਏ ਕਰੀ, ਬਾਏ ਕਰ। ਫਤਿਹ ਰਸਤੇ 'ਚ ਸੋ ਗਿਆ। ਅਸੀਂ ਆਏ ਸੀ ਇੱਧਰੋਂ, ਹੁਣ ਘਰ ਨੂੰ ਆਏ ਸੀਗੇ ਦੇਵੀਗੜ੍ਹ ਤੋਂ, ਚੁੰਨੀ ਅੱਡੇ ਤੋਂ ਇੱਧਰ ਆ ਰਹੇ ਸੀ ਅਸੀਂ ਘਰ ਨੂੰ। ਦੇਖੋ ਇੱਧਰ ਰਸਤੇ 'ਚ ਤੇ ਨੀਂਦ ਆ ਰਹੀ ਹੈਗੀ। ਇਹਦੇ ਨਾਲ ਹੀ ਆਪਾਂ ਲੱਗੇ ਆ ਜੀ ਵਲੌਗ the and ਕਰਨ। ਸਾਡੇ ਵਲੌਗ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਕਮੈਂਟ ਕਰਿਆ ਕਰੋ।